ਬਾਲਟੀਆਂ ਹੱਦੀਆਂ ਬਣਾਈਆਂ ਆ ਤਾਂ ਪਾਣੀ ਖੁਦ ਅਸੀਂ ਆਪ ਕੱਢੀ ਦਾ ਆ। ਨਹੀਂ ਖੜਦੇ ਇੱਥੋਂ, ਪਾਣੀ ਖੋਲ ਕੇ ਦੇਖੋ ਨਿਗਾਹ ਮਾਰ ਕੇ, ਨਾਲ ਨਾਲ ਸਾਰਾ ਬੱਚਾ ਪਿਆ ਆ।
ਜੋ ਉੱਥੇ ਬੈਡ ਟੱਚ, ਕੁੜੀਆਂ ਨੂੰ ਬੈਡ ਟੱਚ ਕਰਨ ਦੀਆਂ ਕਰਤੂਤਾਂ ਸੀ, ਉਹ ਉਹਨੇ ਕੁਦਰਤੀ ਆਉਂਦੇ ਨੇ ਇੱਥੇ ਵੀ।
ਪਵਨ ਕੁਮਾਰ ਟੀਨੂੰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਬਹੁਤ ਵਧੀਆ ਜੀ, ਬਹੁਤ ਅੱਛਾ।
ਚੋਣ ਪ੍ਰਚਾਰ ਚੱਲ ਰਿਹਾ ਜੀ ਲਗਾਤਾਰ, ਕਿਉਂਕਿ ਜਿਸ ਤਰੀਕੇ ਨਾਲ ਹੁਣ ਚੋਣ ਪ੍ਰਚਾਰਾਂ ਦਾ ਮਾਹੌਲ ਗਰਮ ਹੈ ਜੀ, ਗਰਮੀ ਬਹੁਤ ਆ ਰਿਹਾ, ਪਾਰਾ ਬਹੁਤ ਆ ਰਿਹਾ ਹੈ।
ਭਾਈ ਭਾਜੀ, ਗੱਲ ਸੁਣੋ। 25 ਸਾਲ ਹੋ ਗਏ ਮੈਨੂੰ ਇਸ ਪਿੰਡ 'ਚ ਰਹਿੰਦੀ ਨੂੰ, 25 ਸਾਲ। ਆ ਸਾਡੇ ਘਰ ਨੂੰ ਜਿਹੜਾ ਰਾਸਤਾ ਜਾਂਦਾ, ਉਹ ਨਹੀਂ ਬਣਿਆ ਹਜੇ ਤੱਕ। ਅਸੀਂ ਬਾਲਟੀਆਂ ਹੱਦੀਆਂ ਬਣਾਈਆਂ ਆ ਤਾਂ ਪਾਣੀ ਖੁਦ ਅਸੀਂ ਆਪ ਕੱਢੀ ਦਾ ਆ।
ਮੈਂ ਬਣਾ ਦੂੰ ਮਾਤਾ। ਆ ਮੈਨੂੰ ਹੁਣ ਨਾ ਆਪਾਂ 4 ਤਰੀਕ ਤੋਂ ਬਾਅਦ ਰਿਜ਼ਲਟ ਆ ਜਾਵੇ, ਮੈਂ ਜਿੱਤ ਜਾਵਾਂ, ਮੈਂ ਬਣਾ
ਅਸੀਂ ਸਾਡੇ ਨਾਲ
ਸਰ ਜੀ, 3 ਸਾਲ ਹੋ ਗਏ ਮੇਰੀ ਕੁੜੀ ਦੇ।
ਸਾਡੇ ਮਹੱਲੇ ਦਾ ਕੀ ਹਾਲ ਆ?
ਮੈਂ ਆਉਂਗਾ ਮੌਕਾ ਦੇਖਣ, ਵੋਟਾਂ ਲੈ ਲੈਂਦੇ, ਹੁਣ ਮੈਂ ਆਉਂਗਾ।
ਭਾਜੀ, ਅਸੀਂ ਤੁਹਾਨੂੰ ਧੁੱਪ 'ਚ ਨਹੀਂ ਖੜਦੇ ਇੱਥੋਂ, ਪਾਣੀ ਖੋਲ ਕੇ ਦੇਖੋ ਨਿਗਾਹ ਮਾਰ ਕੇ, ਨਾਲ ਨਾਲ ਸਾਰਾ ਬੱਚਾ ਪਿਆ ਆ ਐਨ ਬਿਲਕੁਲ।
ਮੇਰੀ ਕੁੜੀ ਦਾ ਤਿੰਨ ਆਪਰੇਸ਼ਨ ਹੋ ਗਿਆ ਸੀ, ਵਿਆਹੁਣੇ ਵਾਲੀ ਆ। ਅਜੇ ਤੱਕ ਨਾ ਕਿਸੇ ਨੇ ਉਹਨੂੰ ਕੋਈ ਪੈਨਸ਼ਨ ਲਾਈ ਆ। ਮੇਰਾ ਇੰਨਾ ਔਖਾ ਹੈ ਨਾ ਕਿ ਪਤਾ ਨਹੀਂ ਅਸੀਂ ਕਿੱਦਾਂ ਟਾਈਮ ਪਾਸ ਕਰਦੇ ਹਾਂ।
ਤੁਸੀਂ ਵੋਟਾਂ ਤੋਂ ਬਾਅਦ ਮੈਨੂੰ ਮਿਲਿਓ, ਮੈਂ ਜੋ ਉਹਦਾ ਇਲਾਜ ਵਗੈਰਾ ਕਰਾਉਣਾ ਹੋਇਆ, ਮੈਂ ਕਰਾ ਦੂੰਗਾ।
ਅੱਛਾ।
ਕੋਈ ਫਿਕਰ ਨਹੀਂ।
ਕੋਈ ਪੈਨਸ਼ਨ ਨਹੀਂ ਲੱਗੀ?
ਪੈਨਸ਼ਨ ਨਹੀਂ, ਉਹਦਾ ਸਰਟੀਫਿਕੇਟ ਬਣਾ ਕੇ ਨਾ ਪਹਿਲਾਂ, ਫਿਰ ਉਹਦੀ ਪੈਨਸ਼ਨ ਬਣਾਓ।
ਇਹਨਾਂ ਦਾ ਕਰਾਉਣਾ ਭਾਈ। ਚਲੋ ਜੀ ਟੀਨੂ ਜੀ, ਇਸ ਸਮੇਂ ਪਿੰਡਾਂ ਦਾ ਦੌਰਾ ਕਰ ਰਹੇ ਹੋ, ਕਿਵੇਂ ਦੇ ਹਾਲਾਤ ਲੱਗਦੇ ਨੇ? ਕਿਉਂਕਿ ਜਦੋਂ ਲੋਕ ਆ ਕੇ ਮਿਲਦੇ ਨੇ ਜੀ, ਗੱਲਾਂ ਬਾਤਾਂ ਕਰਦੇ ਨੇ ਤੁਹਾਨੂੰ।
ਆਪਣਾ ਪਿੰਡ ਸੰਭਵ ਬਹੁਤ ਵਧੀਆ ਮਾਹੌਲ ਆ। ਮੈਂ ਅੱਜ ਪਹਿਲੇ ਦਿਨ ਕਾਫੀ ਦਿਨਾਂ ਬਾਅਦ ਆਦਮਪੁਰ ਆਇਆ।
ਜੀ ਜੀ, ਇਹ ਤੁਹਾਡਾ ਪੁਰਾਣਾ ਇਲਾਕਾ ਹੀ ਕਹਿ ਸਕਦੇ ਹਾਂ ਆਪਾਂ।
ਹਾਂਜੀ, ਪੁਰਾਣਾ ਇਲਾਕਾ। ਤੇ ਬਹੁਤ ਵਧੀਆ ਮੈਨੂੰ ਸਹਿਯੋਗ ਮਿਲ ਰਿਹਾ। ਮੇਰੇ ਪੁਰਾਣੇ ਸਾਥੀ ਵੀ ਮਦਦ ਕਰ ਰਹੇ ਆ ਤੇ ਨਵੇਂ ਜਿਹੜੇ Aam Aadmi Party ਦੇ ਵਲੰਟੀਅਰ, ਉਹ ਵੀ ਬਹੁਤ ਮਦਦ ਕਰ ਰਹੇ ਆ। ਬਹੁਤ ਹੀ ਵਧੀਆ ਪ੍ਰੋਗਰਾਮ ਚੱਲ ਰਿਹਾ।
ਕਿਉਂਕਿ ਜਿੱਥੇ ਗਰਮੀ ਬਹੁਤ ਜ਼ਿਆਦਾ, ਲੋਕ ਘਰਾਂ ਚੋਂ ਨਿਕਲਣ ਥੋੜਾ ਕਤਰਾਉਂਦੇ ਨੇ, ਪਰ ਫਿਰ ਵੀ ਲੋਕ ਪਹੁੰਚ ਰਹੇ ਨੇ ਤੁਹਾਡੇ ਕੋਲ ਜੋ ਤੁਸੀਂ ਆਉਂਦੇ।
ਕੋਈ ਪਰਵਾਹ ਨਹੀਂ ਗਰਮੀ ਗਰਮੀ ਦੀ, ਆਪਾਂ ਆਮ ਬੰਦੇ, ਆਪਾਂ ਨੂੰ ਕੀ ਫਰਕ ਪੈਂਦਾ।
ਚਲੋ ਠੀਕ ਹੈ, ਧੰਨਵਾਦ ਜੀ।
ਸਾਡੇ ਬਜ਼ੁਰਗ ਕਣਕਾਂ ਵੱਢਦੇ ਰਹੇ ਯਾਰ, ਕਿਹੜੀ ਗੱਲ ਹੈ।
ਐਸੀ ਲੋਕਾਂ ਦੀ ਹਮਾਇਤ ਲੈਣ ਲਈ ਹਲਕਾ ਆਦਮਪੁਰ ਤੋਂ ਜੇ ਚੰਨੀ ਹੋਣੀ ਕਰ ਰਹੇ ਨੇ ਕਿ ਲੋਕਾਂ ਦੀ ਹਮਾਇਤ ਲਈ ਕਰ ਰਹੇ ਨੇ, ਅਸੀਂ ਸਭ ਕਾਂਸ਼ੀ ਰਾਮ ਦੇ ਬੱਚੇ ਆ, ਸਾਡੇ ਨਾਲ ਧੱਕਾ ਹੋ ਰਿਹਾ। ਬੀਐਸਪੀ ਚ ਰਹਿੰਦਿਆਂ ਹੋਣੀ ਧਰਮਸੋਤ ਦੇ ਖਿਲਾਫ ਰੱਜ ਕੇ ਮਤਲਬ ਰੋਸ ਕੀਤਾ ਸੀ ਕਿ ਧਰਮਸੋਤ ਖਾ ਗਿਆ, ਐਸੀ ਖਾ ਗਿਆ, ਫੀਸਾਂ ਖਾ ਗਿਆ।
ਨਹੀਂ, ਖਾ ਗਿਆ ਨਹੀਂ।
ਔਰ Congress ਚ ਆਉਂਦੇ ਸਾਰੀ ਅੱਜ ਤੱਕ ਉਹ ਬੋਲੇ ਨਹੀਂ ਕਦੀ ਧਰਮਸੋਤ ਦੇ ਖਿਲਾਫ। ਕੀ ਕਹਿਣਾ ਚਾਹੋਗੇ?
ਦੇਖੋ, ਤੁਹਾਨੂੰ ਯਾਦ ਹੋਊਗਾ ਕਿ ਜਦੋਂ Congress ਦੀ ਸਰਕਾਰ 'ਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਹੋਇਆ, ਉਸ ਵੇਲੇ ਮੰਤਰੀ Congress ਦਾ ਇਨਵੋਲਵ ਸੀ, ਕੁਝ ਅਫਸਰ ਇਨਵੋਲਵ ਸੀ। ਇੱਕ ਕਿਰਪਾ ਸ਼ੰਕਰ ਸਰੋਜ ਆਈਏਐਸ ਅਫਸਰ ਨੇ ਉਹਦਾ ਘਪਲਾ ਕੱਢਿਆ ਸੀ 39 ਕਰੋੜ ਰੁਪਏ ਦਾ। ਗੋਸਟ ਯੂਨੀਵਰਸਿਟੀਆਂ ਉਹਨੇ ਫੜ ਲਈਆਂ ਸੀ ਵੀ ਜਿਹੜੀਆਂ ਹੈ ਹੀ ਨਹੀਂ ਰਿਕਾਰਡ 'ਚ, ਉਹਨਾਂ ਨੂੰ ਪੈਸੇ ਮੰਤਰੀ ਨੇ ਜਾਰੀ ਕਰਤੇ ਸੀ। ਜਿਹੜੀਆਂ ਯੂਨੀਵਰਸਿਟੀਆਂ ਰਿਕਾਰਡ 'ਚ ਹੀ ਹੈ ਨਹੀਂ, ਕਾਲਜ ਬੋਰਡ ਵੀ ਹੈ ਨਹੀਂ, ਬਿਲਡਿੰਗ ਵੀ ਹੈ ਨਹੀਂ।
ਤੇ ਉਹ ਜਦੋਂ ਫੜ ਲਿਆ ਗਿਆ ਤਾਂ ਉਸ ਵੇਲੇ ਜਿਨ੍ਹਾਂ ਦੀ ਇਹਨਾਂ ਨੇ ਗੱਲ ਕੀਤੀ ਆਦਮਪੁਰ ਦੇ ਐਮਐਲਏ ਸਾਹਿਬ ਦੀ, ਉਸ ਵੇਲੇ ਉਹ Congress 'ਚ ਨਹੀਂ ਸੀ। ਤਾਂ ਉਹਨਾਂ ਨੇ ਕਿਹਾ ਸੀ ਬਈ ਉਹਨੂੰ ਮੰਤਰੀ ਨੂੰ ਫੜੋ ਜੀ, ਸਾਧੂ ਸਿੰਘ ਨੂੰ ਅਰੈਸਟ ਕਰੋ, ਗ੍ਰਿਫਤਾਰ ਕਰੋ, ਉਹਨੇ ਬੱਚਿਆਂ ਦੇ ਵਜ਼ੀਫੇ ਦੇ ਪੈਸੇ ਖਾ ਲਏ। ਪਰ ਜਿੱਦਾਂ ਹੀ ਥੋੜੇ ਦਿਨਾਂ ਬਾਅਦ ਉਹ Congress 'ਚ ਗਏ ਤਾਂ ਜਦੋਂ ਧਰਮਸੋਤ ਨੂੰ ਫੜ ਲਿਆ ਸਰਕਾਰ ਨੇ, ਤਾਂ ਫਿਰ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਵੀ ਅਸੀਂ ਖੂਨ ਦੀਆਂ ਨਦੀਆਂ ਬਹਾ ਦਿਆਂਗੇ ਵੀ ਜੇ ਸਾਧੂ ਸਿੰਘ ਧਰਮਸੋਤ ਨੂੰ ਨਾ ਛੱਡਿਆ। ਮਤਲਬ ਇਹ ਦੋਹਰਾ ਚਿਹਰਾ ਆ। ਨੰਬਰ 2, ਚਰਨਜੀਤ ਚੰਨੀ ਜਦੋਂ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ, ਇਹਨਾਂ ਨੇ ਮੈਂ ਗਰੀਬ ਲੋਕਾਂ ਲਈ ਯੂਨੀਵਰਸਿਟੀ ਆਪਣੇ ਆਈਟੀਆਈ ਬਣਾਈ ਸੀ ਆਦਮਪੁਰ, ਇਹਨਾਂ ਨੇ ਬਦਲਾ ਲੂ ਭਾਵਨਾ ਨਾਲ ਉਹ ਸਾਰੀ ਆਈਟੀਆਈ ਬੰਦ ਕੀਤੀ। ਫਿਰ ਚਰਨਜੀਤ ਚੰਨੀ ਨੇ 11 ਜਨਵਰੀ 2022 ਨੂੰ ਇੱਕ ਕੈਬਨਿਟ ਦੀ ਮੀਟਿੰਗ ਕਰਕੇ ਉਹਨਾਂ ਬਲੈਕ ਲਿਸਟਡ ਯੂਨੀਵਰਸਿਟੀਆਂ ਨੂੰ 100 ਕਰੋੜ ਰੁਪਈਆ ਮਾਫ ਕਰਤਾ, ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਜਿਨ੍ਹਾਂ ਨੇ ਗਰੀਬ ਵਿਦਿਆਰਥੀਆਂ ਦੇ ਵਜ਼ੀਫੇ ਦੇ ਫੀਸਾਂ ਦੇ ਪੈਸੇ ਖਾਦੇ ਸੀ। 2018 ਦੀਆਂ ਹਦਾਇਤਾਂ ਮੁਤਾਬਕ ਉਹਨਾਂ ਬਲੈਕ ਲਿਸਟਡ ਯੂਨੀਵਰਸਿਟੀਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਸੀ, ਐਕਸ਼ਨ ਹੋਣਾ ਚਾਹੀਦਾ ਸੀ। ਐਕਸ਼ਨ ਕਰਨ ਦੀ ਬਜਾਏ ਚੰਨੀ ਨੇ ਉਹਨਾਂ ਨਾਲ ਡੀਲ ਕਰਕੇ ਕੋਈ ਅੰਡਰ ਦਾ ਟੇਬਲ ਪਤਾ ਨਹੀਂ ਕੀ ਹੱਥ ਮਿਲ ਗਿਆ, ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ। ਇਹ ਬਿਲਕੁਲ ਮਤਲਬ ਗਰੀਬਾਂ ਦੇ ਬੱਚਿਆਂ ਨਾਲ ਧੱਕਾ ਆ, ਬੇਇਨਸਾਫੀ ਆ। ਐਸੇ ਉਮੀਦਵਾਰ ਨੂੰ ਐਕਸਪੋਜ਼ ਕਰਨਾ ਚਾਹੀਦਾ ਆ, ਹੁਣ ਲੋਕਾਂ ਵਿੱਚ ਉਹਦਾ ਭਾਂਡਾ ਫਾਸ ਕਰਨਾ ਚਾਹੀਦਾ, ਕਿਉਂਕਿ ਇਹ ਪਹਿਲਾਂ ਤਾਂ ਕੰਮ ਨਹੀਂ ਕਰਦੇ ਗਰੀਬ ਬੰਦਿਆਂ ਵਾਸਤੇ, ਬਾਅਦ ਜਦੋਂ ਵੋਟਾਂ ਆਉਂਦੀਆਂ ਆ ਫਿਰ ਐਕਟਿੰਗ ਕਰਦੇ ਆ ਗਰੀਬ ਹੋਣ ਦੀ। ਸੋ ਚੰਨੀ ਦੇ ਬਾਰੇ ਤਾਂ ਲੋਕਾਂ ਨੂੰ ਜਲੰਧਰ 'ਚ ਪਤਾ ਲੱਗ ਗਿਆ, ਜਿਹੜਾ 160 ਕਿਲੋਮੀਟਰ ਦੂਰ ਆਣ ਕੇ ਇੱਥੇ, ਜਿਹਦਾ ਜਲੰਧਰ 'ਚ ਕੋਈ ਨਾਤਾ ਹੀ ਨਹੀਂ।
ਤੁਹਾਨੂੰ ਹਾਲ ਤੱਕ ਪਤਾ ਲੱਗਿਆ ਕਿ ਜਲੰਧਰ ਵਿੱਚ ਕਿਉਂ ਉਹਨਾਂ ਨੂੰ ਖੜਾ ਕੀਤਾ ਗਿਆ? Aam Aadmi Party, ਉਹ Congress ਸਰਕਾਰ ਨੇ ਚੰਨੀ ਨੂੰ ਜਲੰਧਰ ਕਿਉਂ ਭੇਜਿਆ?
ਉਹ ਉੱਥੋਂ ਦੋ ਹਲਕਿਆਂ 'ਚੋਂ ਹਾਰ ਗਏ ਸੀ ਬੁਰੀ ਤਰ੍ਹਾਂ, ਇੱਕ ਤੋਂ 38,000 ਤੇ ਇੱਕ ਤੋਂ ਸ਼ਾਇਦ 28,000 ਤੇ। ਉੱਥੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ। ਜੇ ਉਹ ਉਹਨਾਂ ਨੂੰ ਉੱਥੇ ਖੜਾ ਕਰਦੇ ਤਾਂ ਉੱਥੇ ਤਾਂ ਜ਼ਮਾਨਤ ਫੇਰ ਜ਼ਬਤ ਹੋਣੀ ਸੀ। ਫਿਰ Congress ਨੂੰ ਲੱਗਿਆ ਵੀ ਇੱਥੇ ਸ਼ਾਇਦ ਉਹਨਾਂ ਦਾ ਨਹੀਂ ਪਤਾ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਮੀਡੀਆ ਦਾ, ਹੁਣ ਸਾਰੀਆਂ ਗੱਲਾਂ ਉਹਦੀਆਂ ਕਰਤੂਤਾਂ ਜਲੰਧਰ ਵੀ ਪਹੁੰਚ ਗਈਆਂ। ਜੋ ਉੱਥੇ ਬੈਡ ਟੱਚ, ਕੁੜੀਆਂ ਨੂੰ ਬੈਡ ਟੱਚ ਕਰਨ ਦੀਆਂ ਕਰਤੂਤਾਂ ਸੀ, ਉਹ ਉਹਨੇ ਕੁਦਰਤੀ ਆਉਂਦੇ ਨੇ ਇੱਥੇ ਵੀ ਕਰਤੂਤ ਕਰ ਦਿੱਤੀ 10 ਮਈ ਨੂੰ। ਉਹ ਜਦੋਂ ਇੱਕ ਬੀਬੀ ਜੀ ਜਿਹੜੇ ਸਤਿਕਾਰਿਤ ਆ, ਉਹਨਾਂ ਦੀ ਠੋਡੀ ਤੇ ਉਹਨਾਂ ਦੇ ਮੂੰਹ ਤੇ ਹੱਥ ਲਾਤਾ ਸ਼ਰੇ ਬਾਜ਼ਾਰ ਤੇ, ਉਹ ਕੋਈ ਚੰਗੀ ਮਾਨਸਿਕਤਾ ਦੀ ਨਿਸ਼ਾਨੀ ਨਹੀਂ ਹੈ। ਸੋ ਉਹਨਾਂ ਦੇ ਉੱਤੇ ਦੋਸ਼ ਸੀਗਾ ਕਿ ਉਹਨਾਂ ਨੇ ਇੱਕ ਆਈਏਐਸ ਮਹਿਲਾ ਅਧਿਕਾਰੀ ਨੂੰ ਗੰਦੇ ਗੰਦੇ ਅਸ਼ਲੀਲ ਮੈਸੇਜ ਭੇਜੇ ਸੀ। ਫਿਰ ਚੀਫ ਮਿਨਿਸਟਰ ਨੇ ਉਹਨਾਂ ਨੂੰ ਮਾਫੀ ਮੰਗਾਈ ਸੀ ਉਹਨਾਂ ਕੋਲੋਂ। ਹੁਣ ਹੋਰ ਵੀ ਬੜੇ ਉਧਰੋਂ ਟੈਲੀਫੋਨ ਕਰਦੇ ਆ, ਚਮਕੌਰ ਸਾਹਿਬ ਤੋਂ, ਭਦੌੜ ਤੋਂ, ਉਹ ਦੱਸਦੇ ਆ ਲੋਕੀ। ਇੱਥੇ ਤੱਕ ਕਿ ਤੁਸੀਂ ਉਹਨਾਂ ਦਾ ਭਤੀਜਾ ਆ ਇੱਕ ਮਨਰਾਜ ਸਿੰਘ, ਉਹਨੇ ਵੀ ਪੱਤਰਕਾਰਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਹੈ ਕਿ ਮੇਰਾ ਚਾਚਾ ਜਿਹੜਾ ਬਹੁਤ ਮਾੜੀ ਮਾਨਸਿਕਤਾ ਦਾ, ਤੇ ਇਹ ਤਾਂ ਉਹਨਾਂ ਦਾ ਪਰਿਵਾਰ ਹੀ ਕਹਿ ਰਿਹਾ।
ਹਾਂਜੀ,
ਉਹ ਹੁਣ ਚੰਨੀ ਜੀ ਦਾ ਭਤੀਜਾ ਜਿਹੜਾ ਆ, ਉਹ ਸਕਾ ਭਤੀਜਾ, ਉਹ ਮਹਿੰਦਰ ਸਿੰਘ ਕੇਪੀ ਦੀ ਮਦਦ ਕਰ ਰਿਹਾ, ਤਾਂ ਉਹ ਆਪਣੇ ਚਾਚੇ ਬਾਰੇ ਇਦਾਂ ਦੀਆਂ ਗੱਲਾਂ ਦੱਸ ਰਿਹਾ ਸਾਰੀਆਂ ਕਿ ਜਿਹੜੀਆਂ ਬਹੁਤ ਸਮਾਜ ਵਿੱਚ ਗੱਲ ਕਰਨੀ ਬਣਦੀ ਨਹੀਂ, ਬਹੁਤ ਮਾੜੀਆਂ ਗੰਦੀਆਂ ਗੱਲਾਂ।
ਹੁਣ ਅਸੀਂ ਨੀਤੀਆਂ ਦੀ ਗੱਲ ਕਰ ਲੈਂਦੇ ਹਾਂ ਕਿ ਕਿਉਂਕਿ ਜਦੋਂ ਐਮਪੀ ਦੇ ਇਲੈਕਸ਼ਨ ਹੁੰਦੇ ਆ।
ਇਹਨੂੰ ਹੁਣ ਚਲਾ ਦਿਓ, ਦਿਖਾ ਦਿਓ।
ਹਾਂਜੀ ਹਾਂਜੀ ਜੀ, ਜ਼ਰੂਰ ਚੱਲੋਗੇ, ਜ਼ਰੂਰ। ਮੈਂ ਇਹ ਦੱਸਣਾ ਚਾਹੁੰਦਾ ਕਿ ਕਿਉਂਕਿ ਜਦੋਂ ਹੁਣ ਐਮਪੀ ਬਣਦੇ ਨੇ ਕਿ ਐਮਪੀ ਦੇ ਕੋਲ ਇੱਕ ਤਰੀਕੇ ਨਾਲ ਇੱਕ ਹਲਕਾ ਨਹੀਂ ਹੁੰਦਾ, ਇੱਕ ਤਰੀਕੇ ਨਾਲ ਇੱਕ ਜ਼ਿਲ੍ਹਾ ਪੂਰਾ ਆ ਜਾਂਦਾ ਜੀ। ਤੇ ਜ਼ਿਲ੍ਹੇ ਦੇ ਅਕੋਰਡਿੰਗ ਤੁਸੀਂ ਹੁਣ ਘੁੰਮ ਰਹੇ ਹੋ, ਲੋਕਾਂ ਨਾਲ ਗੱਲਬਾਤ ਵੀ ਕਰਦੇ ਆ, ਕਿਹੜੇ ਮੁੱਦੇ ਜਿਹੜੇ ਜਲੰਧਰ ਦੇ ਤੁਹਾਨੂੰ ਲੱਗੇ ਕਿ ਹੁਣ ਇਹ ਖਾਸ ਮੁੱਦੇ ਆ, ਹੁਣ Aam Aadmi Party ਚ ਆ ਗਏ ਤਾਂ ਇਹਨੂੰ ਕਿਵੇਂ ਕਲੀਅਰ ਕਰਨਾ ਆਪਾਂ?
ਦੇਖੋ, ਜਨਰਲ ਵਿਕਾਸ ਤਾਂ ਹੈਗਾ ਹੀ ਆ।
ਜੀ।
ਇੱਕ ਜਲੰਧਰ ਚ ਇਸ ਵੇਲੇ ਬੇਰੁਜ਼ਗਾਰੀ ਦਾ ਮੁੱਦਾ ਆ, ਵੈਸੇ ਸਾਰੇ ਪੰਜਾਬ 'ਚ ਹੀ ਆ। ਉਹਦਾ ਕਾਰਨ ਇਹ ਆ, ਪਹਿਲਾਂ Congress ਨੇ ਫਿਰ BJP ਨੇ ਨਿੱਜੀਕਰਨ ਦਾ ਕੁਹਾੜਾ ਚਲਾਇਆ। ਵੱਡੇ ਵੱਡੇ ਮਹਿਕਮੇ ਨਿੱਜੀ ਹੱਥਾਂ 'ਚ ਦੇ ਦਿੱਤੇ, ਸਰਕਾਰੀ ਮਹਿਕਮੇ ਬੰਦ ਹੋ ਗਏ ਤੇ ਸਰਕਾਰੀ ਨੌਕਰੀ ਬੰਦ ਹੋ ਗਈ।
ਸਰਕਾਰੀ ਮਹਿਕਮੇ ਆਲਮੋਸਟ ਤਾਂ ਹੈ ਨਹੀਂ।
ਬੰਦ ਬੰਦ। ਦੂਜਾ, ਆਰਮੀ ਵਿੱਚ ਵੀ ਭਰਤੀ Congress ਵੇਲੇ ਸਾਡੀ ਬਹੁਤ ਘਟਾ ਕੇ 30% ਤੋਂ ਘਟਾ ਕੇ 2% ਕਰਤੀ, ਉੱਤੇ ਬੋਲਣ ਦੀ ਲੋੜ ਹੈ। ਜਲੰਧਰ 'ਚ ਸਪੋਰਟਸ ਨੂੰ ਪਹਿਲ ਦੇਣ ਦੀ ਲੋੜ ਹੈ। ਮੈਂ ਬਹੁਤ ਸਾਰੀਆਂ ਗਰਾਊਂਡਸ ਬਣਾਈਆਂ ਸੀ, ਸਟੇਡੀਅਮ ਬਣਾਏ ਆਪਣੇ ਟਾਈਮ ਤੇ, ਇਨਡੋਰ ਸਟੇਡੀਅਮ ਬਣਾਏ ਆਦਮਪੁਰ, ਪਰ Congress ਨੇ ਪਿਛਲੇ 5 ਸਾਲ ਕੋਈ ਧਿਆਨ ਨਹੀਂ ਦਿੱਤਾ। ਇੱਥੇ ਜਲੰਧਰ 'ਚ ਟ੍ਰੈਫਿਕ ਦੀ ਵੀ ਪ੍ਰੋਬਲਮ ਸ਼ਹਿਰ 'ਚ ਵੱਧਦੀ ਜਾਂਦੀ ਹੈ, ਪਿੰਡਾਂ ਦਾ ਕੋਈ ਵਿਕਾਸ ਨਹੀਂ ਹੋਇਆ। ਇਹ ਮੈਂ ਜਦੋਂ ਰਿਹਾ ਇੱਥੋਂ ਤਾਂ ਮੈਂ ਬੜਾ ਇਮਾਨਦਾਰੀ ਨਾਲ, ਮਿਹਨਤ ਨਾਲ ਕੰਮ ਕੀਤਾ ਸੀ। ਗਾਂਹ ਵੀ ਲੋਕੀ ਮੈਨੂੰ ਮੌਕਾ ਦੇਣਗੇ ਤਾਂ ਮੈਂ ਮਿਹਨਤ ਨਾਲ ਕੰਮ ਕਰੂੰਗਾ।
ਨੌਕਰੀਆਂ ਤੇ ਉਹਨਾਂ ਜੀ ਭਗਵੰਤ ਮਾਨ ਹੋਣਾਂ ਨੇ ਕਿਹਾ ਸੀ ਕਿ ਹਰ ਸਾਲ ਪੰਜਾਬ ਪੁਲਿਸ 'ਚ ਭਰਤੀ ਹੋਇਆ ਕਰੇਗੀ, ਉਹਦੀ ਟ੍ਰੇਨਿੰਗ ਵੀ ਹੋਇਆ ਕਰੇਗੀ, ਲੇਕਿਨ ਉਹਦੇ ਤੇ ਹਾਲੇ ਤੱਕ ਕੋਈ ਕਾਰਵਾਈ ਹੋਈ ਨਹੀਂ, ਜਾਂ ਕਹਿ ਲਓ ਕਿ ਉਹ ਸਿਰਫ ਬਿਆਨ ਉਹ ਦਵਾਇਆ ਸੀ, ਲੇਕਿਨ ਉਸ ਤੋਂ ਬਾਅਦ ਅੱਗੇ ਕੀ ਕਾਰਗੁਜ਼ਾਰੀ ਹੋਈ ਆ ਉਸ ਗੱਲ ਦੇ ਉੱਪਰ ਜੀ?
ਸਭ ਤੋਂ ਵੱਡੀ ਪ੍ਰਾਪਤੀ ਭਗਵੰਤ ਸਿੰਘ ਮਾਨ ਦੀ ਆ ਵੀ 43,000 ਨੌਕਰੀਆਂ ਦੇ ਦਿੱਤੀਆਂ ਹੁਣ ਆਹ 2 ਸਾਲ 'ਚ, ਔਰ ਨੌਕਰੀਆਂ ਦਿੱਤੀਆਂ ਆ ਆਮ ਪਰਿਵਾਰਾਂ ਦੇ ਬੱਚਿਆਂ ਨੂੰ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਰਿਸ਼ਵਤ। ਮੈਨੂੰ ਸਾਡੇ ਆਦਮਪੁਰ ਇੱਕ ਬੀਬੀ ਜੀ ਮਿਲੇ, ਕੁਝ ਦਿਨ ਦੀ ਗੱਲ ਆ, ਉਹ ਕਹਿੰਦੇ ਵੀ ਮੇਰੀ ਕੁੜੀ ਪਿਛਲੇ 5 ਸਾਲ ਤੋਂ ਇਮਤਿਹਾਨ ਦੇ ਰਹੀ ਸੀ ਪਰ ਨੌਕਰੀ ਨਹੀਂ ਮਿਲਦੀ ਸੀ। ਹੁਣ ਕਹਿੰਦੀ ਪਿਛਲੇ 2 ਮਹੀਨੇ ਪਹਿਲਾਂ ਉਹਨੂੰ ਨੌਕਰੀ ਮਿਲ ਗਈ ਆ, ਤੇ ਕਹਿੰਦੀ ਵੀ ਇਹ ਭਗਵੰਤ ਮਾਨ ਦੀ ਮਿਹਰਬਾਨੀ ਆ ਵੀ ਸਾਨੂੰ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਨੌਕਰੀ ਮਿਲ ਗਈ। ਹੁਣ ਆਮ ਬੱਚਿਆਂ ਦੇ ਪਰਿਵਾਰਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਹੁਣ ਇਸ ਸਰਕਾਰ ਵਿੱਚ ਆਮ ਲੋਕਾਂ ਨੂੰ, ਬੱਚਿਆਂ ਨੂੰ ਤਰਜੀਹ ਮਿਲਣੀ ਸ਼ੁਰੂ ਹੋ ਗਈ।
ਬਹੁਤ ਬਹੁਤ ਧੰਨਵਾਦ ਜੀ। ਸੋ ਦੇਖ ਸਕਦੇ ਹੋ ਜਿੱਥੇ ਕਿ ਹੁਣ ਪਿੰਡਾਂ ਦਾ ਦੌਰਾ ਚੱਲ ਰਿਹਾ, ਸੋ ਉਸੇ ਦੇ ਚੱਲਦੇ ਅਸੀਂ ਅੱਜ ਜਿੱਥੇ ਕਿ ਕੰਗੜੀਵਾਲ ਪਿੰਡ ਦੇ ਵਿੱਚ ਸੀਗੇ, ਲੋਕ ਦੇਖ ਸਕਦੇ ਹੋ ਹਜ਼ਾਰਾਂ ਪਿੰਡ ਸੀਗੇ ਜੀ। ਸੋ ਹੁਣ ਇੱਥੇ ਹੋਰ ਜੋ ਤੁਹਾਡੇ ਸਵਾਲ ਹੋਣਗੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੱਥੇ ਕਿ ਬੜੇ ਸਵਾਲ ਹਾਲੇ ਆਏ ਨੇ, ਹਾਲੇ ਬਹੁਤ ਸਾਰੇ ਸਵਾਲ ਨੇ ਕਿਉਂਕਿ ਇਹਨਾਂ ਦਾ ਦੌਰਾ ਹੈ। ਸੋ ਦੌਰੇ ਦੇ ਚੱਲਦੇ ਅਸੀਂ ਲਗਾਤਾਰ ਗੱਲਬਾਤ ਕਰਦੇ ਰਵਾਂਗੇ, ਹਰ ਇੱਕ ਸਿਆਸੀ ਆਗੂ ਦੇ ਨਾਲ ਮਿਲਦੇ ਰਵਾਂਗੇ। ਤੁਹਾਡੇ ਜਿਹੜੇ ਵੀ ਸਵਾਲ ਹੋਣਗੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।